ਸਰਕਾਰੀ ਕੋਠੀਆਂ ਵਿੱਚ ਦਸ ਅਲਾਟੀ ਇਹੋ ਜਿਹੇ ਨੇ ਜੋ ਆਪਣੀ ਮਿਆਦ ਤੋਂ ਵੱਧ ਸਮੇਂ ਅ, ਸਾ- ਵੱਧ ਸਮੇਂ ਕਾਰਨ ਨਾਜਾਇਜ਼ ਤੌਰ ਤੇ ਰਹਿ ਰਹੇ ਨੇ।
ਇਹ ਕਿਹੜੇ ਕਿਹੜੇ ਮਹਾਂਪੁਰਸ਼ ਆ?
ਕਿ ਕੋਠੀ ਨੰਬਰ ਸੰਤਾਲੀ ਸੈਕਟਰ ਦੋ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ। ਉਹ ਚਿੱਠੀਆਂ ਕੱਢੀਆਂ ਗਈਆਂ ਔਰ ਜਿੱਦਣ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ, ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ, ਡਾਈਨਿੰਗ ਟੇਬਲ ਇੱਕ ਉੱਥੇ ਨਹੀਂ ਸੀਗਾ ਹੈਗਾ। ਸੁਣ ਲਿਓ ਜੀ, ਹੁਣ ਸੁਣ ਲਿਓ ਧਿਆਨ ਨਾਲ। ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਹੈਗੀ, ਦਸ ਦਸ ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ, ਇੱਕ ਸਰਵਿਸ ਟਰਾਲੀ ਨਹੀਂ ਸੀਗੀ ਹੈਗੀ ਤੇ ਇੱਕ ਰਿਕਲਾਈਨਰ ਸੋਫਾ ਨਹੀਂ ਸੀਗਾ ਹੈਗਾ।
ਹਰਭਜਨ ਸਿੰਘ ਜੀ, ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ, ਕੱਲ੍ਹ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਮਾਈਨਰ ਹਾਰਟ ਅਟੈਕ ਆ।
ਮਾਨਯੋਗ ਸਪੀਕਰ ਸਾਹਿਬ, ਇਸ ਸਮੇਂ ਲੋਕ ਨਿਰਮਾਣ ਵਿਭਾਗ ਅਧੀਨ ਸਰਕਾਰੀ ਕੋਠੀਆਂ ਵਿੱਚ ਦਸ ਅਲਾਟੀ ਇਹੋ ਜਿਹੇ ਨੇ ਜੋ ਆਪਣੀ ਮਿਆਦ ਤੋਂ ਵੱਧ ਸਮੇਂ ਅ, ਸਾ- ਵੱਧ ਸਮੇਂ ਕਾਰਨ ਨਾਜਾਇਜ਼ ਤੌਰ ਤੇ ਰਹਿ ਰਹੇ ਨੇ।
ਇਹ ਕਿਹੜੇ ਕਿਹੜੇ ਮਹਾਂਪੁਰਸ਼ ਆ? ਮਾੜਾ ਜਿਹਾ ਦੱਸਿਓ ਸਹੀ, ਪਤਾ ਲੱਗ ਜੇ।
ਹਾਂਜੀ।
ਜੀ, ਅ, ਮੈਂ ਕਿਹਾ ਕਿਹੜੇ ਕਿਹੜੇ ਮਹਾਂਪੁਰਸ਼ ਆ ਇਹ, ਪੰਜਾਬ ਨੂੰ ਪਤਾ ਲੱਗ ਜੇ।
ਇਹ ਦੇਖੋ ਜੀ, ਜਿਹੜੇ ਜਿਨ੍ਹਾਂ ਦੇ ਟਾਈਮ ਲੰਘ ਜਾਂਦੇ ਆ ਜਾਂ ਟਰਾਂਸਫਰ ਹੋ ਜਾਂਦੀ ਆ ਜਾਂ ਰਿਟਾਇਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਛੱਡਦੇ ਨਹੀਂ।
ਜੀ।
ਵੈਸੇ ਤਾਂ ਚਲੋ ਇਹ ਆਪਣੇ ਸਰਕਾਰ ਦੇ ਵਿੱਚ ਵੀ ਆਪਾਂ ਕੰਮ ਸ਼ੁਰੂ ਕੀਤਾ ਸੀ ਇਹੋ ਜਿਹਾ, ਤੇ ਮੁਲਾਜ਼ਮਾਂ ਤੱਕ ਵੀ ਪਹੁੰਚ ਗਿਆ। ਸਰਕਾਰ ਦੇ ਅਧਿਕਾਰੀ, ਅ, ਮੰਤਰੀ, ਐਮ ਐਲ ਏ ਇਸ ਤਰ੍ਹਾਂ ਸ਼ੁਰੂ ਹੋਇਆ ਤੇ ਮੈਂ ਸਮਝਦਾ ਵੀ ਇਹ ਉੱਥੋਂ ਹੀ ਇਹ ਟ੍ਰੈਂਡ ਜਿਹੜਾ ਇੱਧਰ ਨੂੰ ਵੀ ਸ਼ੁਰੂ ਹੋ ਗਿਆ। ਖੈਰ, ਅਚਨਚੇਤ ਚੈਕਿੰਗ ਜਿਹੜੀ ਆ ਉਹ ਅਸੀਂ ਜਦੋਂ ਕਰਦੇ ਆ ਅਲਾਟੀਆਂ ਦੀ, ਕਰਮਚਾਰੀਆਂ ਦੀ, ਸੋ ਜਿਹੜੇ ਵੀ ਨਜਾਇਜ਼ ਵਿਅਕਤੀ ਰਹਿ ਰਹੇ ਹੁੰਦੇ ਨੇ, ਉਹਨਾਂ ਨੂੰ ਇੱਕ Punjab Public Premises and Land Act ਉੱਨੀ ਸੌ ਤਿਹੱਤਰ ਦੀ ਧਾਰਾ ਚਾਰ ਤੇ ਪੰਜ ਅਧੀਨ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਨੌ ਜਿਹੜੇ ਨੇ ਉਹਨਾਂ ਦੇ ਅ, ਜਿਹੜੀ ਆ ਉਹ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਚੱਲ ਰਹੀ ਆ ਔਰ ਇੱਕ ਅਜੇ ਇਵਿਕਸ਼ਨ ਵਾਲਾ ਆ, ਉਹਨੂੰ ਵੀ ਇਵਿਕਸ਼ਨ ਨੋਟਿਸ ਜਿਹੜਾ ਆ ਉਹ ਦਿੱਤਾ ਹੋਇਆ।
ਕੋਹਲੀ ਸਾਹਿਬ।
ਹਾਂਜੀ।
ਜੀ।
ਚਲੋ ਹੁਣ ਮੈਂਬਰ ਸਾਹਿਬ ਨੇ ਗੱਲ ਕਰ ਹੀ ਦਿੱਤੀ ਹੈ ਕਿ ਮੈਂ ਮੁਲਾਜ਼ਮਾਂ ਦੇ ਤੇ ਨਾਂ ਜਿਹੜੇ ਬਾਅਦ ਚ ਰਹਿ ਰਹੇ ਨੇ ਉਹਨਾਂ ਦੇ ਅ, ਜਿਹੜੀ ਆ ਉਹ ਡਿਟੇਲ ਦਊਂਗਾ।
ਜੀ।
ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ ਸੰਤਾਲੀ ਸੈਕਟਰ ਦੋ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ।
ਜੀ।
ਉਹ ਦੇਖੋ, ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਢੀਆਂ ਗਈਆਂ ਔਰ ਜਿੱਦਣ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ, ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ, ਡਾਈਨਿੰਗ ਟੇਬਲ ਇੱਕ ਉੱਥੇ ਨਹੀਂ ਸੀਗਾ ਹੈਗਾ। ਸੁਣ ਲਿਓ ਜੀ, ਹੁਣ ਸੁਣ ਲਿਓ ਧਿਆਨ ਨਾਲ। ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਹੈਗੀ, ਦਸ ਦਸ ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ, ਇੱਕ ਸਰਵਿਸ ਟਰਾਲੀ ਨਹੀਂ ਸੀਗੀ ਹੈਗੀ ਤੇ ਇੱਕ ਰਿਕਲਾਈਨਰ ਸੋਫਾ ਨਹੀਂ ਸੀਗਾ ਹੈਗਾ। ਠੀਕ ਆ ਜੀ।
ਬਾਜਵਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਕਹੋ ਜੀ।
ਹਰਭਜਨ ਸਿੰਘ ਜੀ, ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ, ਕੱਲ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਮਾਈਨਰ ਹਾਰਟ ਅਟੈਕ ਆ ਘੱਟ ਤੋਂ ਘੱਟ ਇਹ ਨਾ ਇਹ ਕੰਮ ਕਰੋ। ਤੁਸੀਂ ਇੰਨੀਆਂ ਸਖਤ ਚਿੱਠੀਆਂ ਲਿਖਦੇ ਹੋ, ਉਹ ਵਿਚਾਰੇ ਬਠਿੰਡੇ ਪਏ, ਤੁਸੀਂ ਉਹਨਾਂ ਦੇ ਟੇਬਲਾਂ ਦੀਆਂ
ਮੈਂ ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹੁੰਦਾ, ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣਿਓਂ ਤੇ ਤਾਂ ਮੈਨੂੰ ਦੱਸਣਾ ਪਿਆ, ਮੈਨੂੰ ਵੀ ਪਤਾ ਹੈ।
ਚਲ ਠੀਕ।
ਮੈਂ ਨਹੀਂ ਸੀਗਾ ਦੱਸਣਾ ਚਾਹੁੰਦਾ, ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਹੈ ਜੀ।
ਚਲ।